ਵੈਸੇ ਤਾਂ ਅੱਜ ਵੀ ਬਰਸਾਤ ਦਾ ਮੌਸਮ ਹੈ, ਕੱਲ ਵੀ ਬਰਸਾਤ ਬਹੁਤ ਹੈਵੀ ਹੋਈ ਆ। ਤਕਰੀਬਨ ਜੇ ਪਾਣੀ ਆ ਗਿਆ ਤੇ ਸਾਡੇ ਲੋਕ ਰੁੜ ਜਾਣੇ ਆ, ਕਿਉਂਕਿ ਸਰਕਾਰ ਨੇ ਸ਼ਾਇਦ ਸੋਚਿਆ ਹੈ ਕਿ ਇਹ ਪਿੰਡ ਰੋੜਨੇ ਆ। ਸਾਡੇ ਜਿਹੜਾ ਬੰਨ ਆ ਉਹ ਬਹੁਤ ਮਾੜੀ ਹਾਲਾਤ 'ਚ ਆ। ਅੱਜ ਸਾਡੇ ਲੋਕ ਘਰਾਂ ਦੇ ਵਿੱਚ ਸਹਿਮੇ ਹੋਏ ਆ।
ਹੁਣ ਹਾਲਾਤ ਕੀ ਨੇ ਉੱਥੇ? ਹੁਣ ਮਾਈਨਿੰਗ ਹੁੰਦੀ ਹੈ, ਨਹੀਂ ਹੁੰਦੀ ਜਾਂ ਕਿਵੇਂ ਆ?
ਹੁਣ ਵੀ ਉਸੇ ਨੰਬਰਾਂ ਦੇ ਵਿੱਚ ਮਾਈਨਿੰਗ ਹੋ ਰਹੀ ਆ, 47, 48, 49, ਤਿੰਨ ਨੰਬਰ ਆ। ਤਿੰਨਾਂ ਨੰਬਰਾਂ ਦੇ ਵਿੱਚ ਅੱਜ ਵੀ ਮਾਈਨਿੰਗ ਹੋ ਰਹੀ ਆ। ਮੈਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਕਿ ਇਹਨੂੰ ਰੋਕਿਆ ਜਾਵੇ, ਸਾਡੇ ਹਾਲਾਤ ਬਹੁਤ ਮਾੜੇ ਹੋਏ ਨੇ ਆ। ਪਰ ਡੀਸੀ ਸਾਹਿਬ ਲੱਗਦਾ ਇਹ ਸਰਕਾਰ ਦੇ ਅੱਗੇ ਔਰ ਮਾਫੀਆ ਅੱਗੇ ਬੇਵਸ ਆ। ਸਰਕਾਰ ਨੇ ਮਾਈਨਿੰਗ ਸ਼ੁਰੂ ਕਰਤੀ ਪਰ ਬੰਨ ਸ਼ੁਰੂ ਨਹੀਂ ਕੀਤਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਯੂਨੀਅਨ ਦੇ ਨਾਲ ਆ, ਕਿਉਂਕਿ ਸਾਡਾ ਪਿੰਡ ਆ, ਅਸੀਂ ਪਿੰਡ ਵਾਲੇ ਜਿੰਨੇ ਵੀ ਅਸੀਂ ਪਿੰਡਾਂ ਦੇ ਲੋਕ ਆ, ਸਾਡੇ ਘਰਾਂ ਨੂੰ ਡਰ ਆ।
ਹੜ੍ਹਾਂ ਦੇ ਦੌਰਾਨ ਜਿਹੜਾ ਵਿਧਾਨ ਸਭਾ ਹਲਕਾ ਸਾਹਨੇਵਾਲ ਦਾ ਸਸਰਾਲੀ ਪੁਲ ਆ ਜਿਹੜਾ ਹੜਿਆ ਸੀਗਾ, ਉਹਦੇ ਰੋਸ ਦੇ ਵਿੱਚ ਅੱਜ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਕਈ ਪਿੰਡਾਂ ਦੇ ਲੋਕ ਆ ਜਿਹੜੇ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚੇ ਆ ਤੇ ਕਿਸਾਨ ਯੂਨੀਅਨ ਨੇ ਸੱਦਾ ਦਿੱਤਾ ਸੀ ਤਾਂ ਜੋ ਟੋਲ ਪਲਾਜ਼ਾ ਖੋਲ੍ਹਿਆ ਜਾਵੇ, ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾਣ ਕਿ ਜਿਹੜਾ ਪੁਲ ਆ ਜਿਹੜਾ ਹੜਿਆ ਸੀ, ਬੰਨ ਹੜਿਆ ਸੀ, ਉਹਨੂੰ ਦੁਬਾਰਾ ਤਿਆਰ ਕੀਤਾ ਜਾ ਸਕੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬਲਾਕ ਕਾਂਗਰਸ ਦੇ ਪ੍ਰਧਾਨ ਤਾਜ ਪਰਮਿੰਦਰ ਸੋਨੂ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਗੱਲਬਾਤ ਕਰਦੇ ਹਾਂ। ਅੱਜ ਲਾਡੋਵਾਲ ਟੋਲ ਪਲਾਜ਼ੇ ਤੇ ਆਏ ਹੋ, ਕੀ ਲੋੜ ਪੈ ਗਈ ਸੀ ਇਕੱਠ ਕਰਕੇ ਇੱਥੇ ਆਉਣ ਦੀ?
ਦੇਖੋ, ਸਾਡੇ ਅੱਜ ਤੋਂ 4-5 ਮਹੀਨੇ ਪਹਿਲਾਂ ਮਾਫੀਆ ਦੇ ਦੁਆਰਾ ਇੱਕ ਹੜ੍ਹ ਲਿਆਂਦਾ ਗਿਆ ਸੀ ਤੇ ਸਾਡਾ ਜਿਹੜਾ ਬੰਨ ਸੀ ਉਹ ਟੁੱਟ ਗਿਆ ਸੀ ਕਿਲੋ 1.5 ਕਿਲੋਮੀਟਰ ਦੇ ਵਿੱਚ। ਅੱਜ ਸਰਕਾਰ ਨੂੰ 5 ਮਹੀਨੇ ਹੋ ਗਏ, ਪ੍ਰਸ਼ਾਸਨ ਨੂੰ 5 ਮਹੀਨੇ ਹੋ ਗਏ, ਪਰ ਸਾਡਾ ਕੋਈ ਬੰਨ ਨਹੀਂ ਲੱਗਿਆ। ਸਾਨੂੰ ਇਹ ਹੈ ਕਿ ਆਉਣ ਵਾਲੇ 3-4 ਮਹੀਨਿਆਂ ਦੇ ਬਰਸਾਤਾਂ ਸ਼ੁਰੂ ਆ। ਵੈਸੇ ਤਾਂ ਅੱਜ ਵੀ ਬਰਸਾਤ ਦਾ ਮੌਸਮ ਹੈ, ਕੱਲ ਵੀ ਬਰਸਾਤ ਬਹੁਤ ਹੈਵੀ ਹੋਈ ਆ। ਤਕਰੀਬਨ ਜੇ ਪਾਣੀ ਆ ਗਿਆ ਤੇ ਸਾਡੇ ਲੋਕ ਰੁੜ ਜਾਣੇ ਆ, ਕਿਉਂਕਿ ਸਰਕਾਰ ਨੇ ਸ਼ਾਇਦ ਸੋਚਿਆ ਹੈ ਕਿ ਇਹ ਪਿੰਡ ਰੋੜਨੇ ਆ। ਇਸ ਕਰਕੇ ਸਾਡੇ ਜਿਹੜਾ ਬੰਨ ਆ ਉਹ ਬਹੁਤ ਮਾੜੀ ਹਾਲਾਤ 'ਚ ਆ। ਅੱਜ ਸਾਡੇ ਲੋਕ ਘਰਾਂ ਦੇ ਵਿੱਚ ਸਹਿਮੇ ਹੋਏ ਆ ਕਿ ਜੇ ਪਾਣੀ ਆ ਗਿਆ ਅਸੀਂ ਸਾਡਾ ਬਚਾਅ ਕਿਵੇਂ ਹੋਊਗਾ। ਇਸ ਕਰਕੇ ਕਿਸਾਨ ਯੂਨੀਅਨ ਨੇ ਧਰਨਾ ਦੇਣ ਲਈ ਅਸੀਂ ਉਹਦਾ ਸਾਥ ਦੇਣ ਵਾਸਤੇ ਆਏ ਆ, ਕਿਉਂਕਿ ਸਾਡੀ ਆਪਣੀ ਮੰਗ ਆ, ਅਸੀਂ ਉਸ ਪਿੰਡਾਂ ਦੇ ਵਿੱਚ ਆ, ਇਸ ਕਰਕੇ ਅਸੀਂ ਇਸ ਧਰਨੇ ਦੇ ਵਿੱਚ ਆਏ ਆ।
ਕਾਰਨ ਕੀ ਮੰਨਦੇ ਹੋ ਜਿਹੜਾ ਬੰਨ ਹੜਿਆ ਸੀਗਾ, ਉਹਦਾ ਕਾਰਨ ਕਿਹਨੂੰ ਮੰਨਦੇ ਹੋ ਤੁਸੀਂ?
ਕਾਰਨ ਉਹਦਾ ਮੇਨ ਇੱਕੋ ਹੀ ਕਾਰਨ ਸੀ, ਜਿਹੜਾ ਮਾਫੀਆ ਸੀ, ਮਾਫੀਆ ਵੱਲੋਂ ਦਿੱਤਾ ਜੋ ਚੁੱਕਿਆ ਗਿਆ, ਉਹਦੇ ਕਾਰਨ ਸਾਡੇ ਪਿੰਡ 'ਚ ਹੜ੍ਹ ਆਇਆ ਸੀ। ਅੱਜ ਵੀ ਉਹੀ ਹਾਲਾਤ ਆ। ਉਸ ਕਰਕੇ ਅੱਜ ਸਾਨੂੰ ਡਰ ਲੱਗਿਆ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਪਾਣੀ ਆਉਣ ਦੀ ਸਥਿਤੀ ਪੂਰੀ ਹੋਈ ਤਿਆਰ ਹੋਈ ਆ।
ਉਦੋਂ ਤੁਸੀਂ ਵੀ ਦੋਸ਼ ਲਾਉਂਦੇ ਸੀ, ਹੋਰ ਲੋਕ ਵੀ ਦੋਸ਼ ਲਾਉਂਦੇ ਸੀ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ ਉਹਦੇ ਕਰਕੇ ਜਿਹੜਾ ਬੰਨ ਹੈ ਹੜਿਆ। ਹੁਣ ਹਾਲਾਤ ਕੀ ਨੇ ਉੱਥੇ? ਹੁਣ ਮਾਈਨਿੰਗ ਹੁੰਦੀ ਹੈ, ਨਹੀਂ ਹੁੰਦੀ ਜਾਂ ਕਿਵੇਂ ਆ?
ਬਿਲਕੁਲ, ਹੁਣ ਵੀ ਉਸੇ ਨੰਬਰਾਂ ਦੇ ਵਿੱਚ ਮਾਈਨਿੰਗ ਹੋ ਰਹੀ ਆ, 47, 48, 49, ਤਿੰਨ ਨੰਬਰ ਆ। ਤਿੰਨਾਂ ਨੰਬਰਾਂ ਦੇ ਵਿੱਚ ਅੱਜ ਵੀ ਮਾਈਨਿੰਗ ਹੋ ਰਹੀ ਆ। ਮੈਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਕਿ ਇਹਨੂੰ ਰੋਕਿਆ ਜਾਵੇ, ਸਾਡੇ ਹਾਲਾਤ ਬਹੁਤ ਮਾੜੇ ਹੋਏ ਨੇ ਆ। ਪਰ ਡੀਸੀ ਸਾਹਿਬ ਲੱਗਦਾ ਇਹ ਸਰਕਾਰ ਦੇ ਅੱਗੇ ਔਰ ਮਾਫੀਆ ਅੱਗੇ ਬੇਵਸ ਆ।
ਕੱਲ ਮੰਤਰੀ ਦਾ ਵੀ ਬਿਆਨ ਆਇਆ, ਉਹ ਕਹਿੰਦਾ ਸਰਕਾਰ ਨੇ ਪੈਸੇ ਵੀ ਪਾਤੇ, ਬਸ ਟੈਂਡਰ ਲੱਗ ਜਾਣੇ ਆ 27 28 ਤਰੀਕ ਨੂੰ। ਕੁਝ ਲੋਕ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਦੇਖੋ, ਮੰਤਰੀ ਸਾਹਿਬ ਦੀ ਗੱਲਾਂ ਤੇ ਮੈਨੂੰ ਤਾਂ ਯਕੀਨ ਰਿਹਾ ਨਹੀਂ, ਕਿਉਂਕਿ ਮੰਤਰੀ ਸਾਹਿਬ ਨੇ ਖਿਤਾਬ ਲੈ ਲਿਆ ਝੂਠ ਬੋਲਣ ਦਾ। ਉਹ ਹਰ ਵਾਰੀ ਝੂਠ ਬੋਲਦੇ ਆ, ਚਾਹੇ ਰਾਹੋਂ ਰੋਡ ਦਾ ਮੁੱਦਾ ਹੋਵੇ, ਚਾਹੇ ਸੰਤ ਮਾੜੂ ਸਾਹਿਬ ਦਾ ਸਥਾਨ ਹੋਵੇ, ਚਾਹੇ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੋਵੇ, ਜਦੋਂ ਵੀ ਬੋਲਦੇ ਝੂਠ ਬੋਲਦੇ ਆ। ਮੈਂ ਉਹਨਾਂ ਦੀ ਗੱਲ ਦਾ ਯਕੀਨ ਹੀ ਨਹੀਂ ਕਰਨ ਲੱਗਾ, ਕਿਉਂਕਿ ਯਕੀਨ ਮੰਤਰੀ ਦਾ ਹੁੰਦਾ ਪਰ ਹੋਈ ਉਹਨਾਂ ਦਾ ਯਕੀਨ ਨਹੀਂ ਹੈ।
ਉਸ ਟਾਈਮ ਬਹੁਤ ਸਾਰੇ ਸਮਾਜ ਸੇਵੀ ਵੀ ਆਏ ਸੀਗੇ, ਤਾਂ ਸਰਕਾਰ ਲੀਡਰ ਵੀ ਆਏ ਸੀ, ਸਿਆਸਤਦਾਨ ਆਏ ਸੀ, ਜਿਨ੍ਹਾਂ ਨੇ ਭਰੋਸਾ ਦਿੱਤਾ ਸੀ ਕਿ ਉਹ ਨਿੱਜੀ ਮਦਦ ਕਰਨਗੇ। ਕੋਈ ਸਮਾਜ ਸੇਵੀ, ਕੋਈ ਸੰਸਥਾ, ਕੋਈ ਸਿਆਸਤਦਾਨ ਉਸ ਤੋਂ ਬਾਅਦ ਬੋੜਿਆ?
ਕੁਛ ਨਹੀਂ ਹੋਇਆ, ਸਭ ਹਾਲਾਤ ਉਂ ਦੇ ਉਂ ਹੀ ਪਏ ਆ ਜਿਉਂ ਪਹਿਲਾਂ ਸੀ। ਅੱਜ ਹਾਲਾਤ ਸਾਡੇ ਲੋਕਾਂ ਦੇ ਵਿੱਚ ਡਰ ਪੈ ਗਿਆ ਕਿ 3-4 ਵਾਰ ਮਹੀਨਿਆਂ ਬਾਅਦ ਹੋ ਜਾਣਾ। ਸਰਕਾਰ ਨੇ ਮਾਈਨਿੰਗ ਸ਼ੁਰੂ ਕਰਤੀ ਪਰ ਬੰਨ ਸ਼ੁਰੂ ਨਹੀਂ ਕੀਤਾ।
ਹੁਣ ਤੁਸੀਂ ਅੱਜ ਕੀ ਕਰੋਗੇ, ਇੱਥੇ ਪਹੁੰਚੇ ਹੋ ਤਾਂ?
ਦੇਖੋ, ਸਰਕਾਰ ਨੂੰ ਜਗਾਉਣਾ ਸਾਡਾ ਫਰਜ਼ ਆ, ਅਸੀਂ ਸ਼ਾਂਤੀਪੂਰਵਕ ਧਰਨਾ ਦੇ ਰਹੇ ਹਾਂ ਔਰ ਸਰਕਾਰ ਨੂੰ ਦੱਸ ਰਹੇ ਹਾਂ ਕਿ ਸਾਡੇ ਲੋਕਾਂ ਦੇ ਵਿੱਚ ਰੋਸ ਆ ਕਿ ਇਹ ਸ਼ੁਰੂ ਕਰੋ ਤੇ ਜਿਹੜੀ ਮਾਈਨਿੰਗ ਆ ਉਹ ਬੰਦ ਕੀਤੀ ਜਾਵੇ।
ਜੇ ਅੱਜ ਵੀ ਸਰਕਾਰ ਦੇ ਨਜ਼ਰਾਂ ਨਾ ਖੁੱਲੀਆਂ, ਕੰਨ ਨਾ ਖੁੱਲੇ, ਤਾਂ ਅੱਗੇ ਕੀ ਕਰੋਗੇ?
ਜੋ ਸਾਨੂੰ ਯੂਨੀਅਨ ਸਾਨੂੰ ਹੁਕਮ ਕਰੂਗੀ ਅਸੀਂ ਯੂਨੀਅਨ ਦੇ ਨਾਲ ਆ, ਕਿਉਂਕਿ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਯੂਨੀਅਨ ਦੇ ਨਾਲ ਆ, ਕਿਉਂਕਿ ਸਾਡਾ ਪਿੰਡ ਆ, ਅਸੀਂ ਪਿੰਡ ਵਾਲੇ ਜਿੰਨੇ ਵੀ ਅਸੀਂ ਪਿੰਡਾਂ ਦੇ ਲੋਕ ਆ, ਸਾਡੇ ਘਰਾਂ ਨੂੰ ਡਰ ਆ। ਜਦੋਂ ਦੇਖੋ ਤੁਸੀਂ ਹੜ੍ਹ ਆਇਆ, ਲੋਕ ਛੱਤਾਂ ਦੇ ਉੱਪਰ ਰਹਿੰਦੇ ਸੀ, ਲੋਕਾਂ ਦੇ ਵੀ ਲੌਸਮੈਂਟ ਹੋ ਜਾਂਦੀ ਸੀ ਰਾਤ ਨੂੰ ਕਿ ਪਾਣੀ ਆਉਣ ਲੱਗਾ, ਲੋਕ ਸਹਿਮ ਜਾਂਦੇ ਸੀ ਔਰ ਸਹਿਮ ਦਾ ਡਰ ਅੱਜ ਵੀ ਲੋਕਾਂ ਦੇ ਅੰਦਰ ਆ। ਇਸ ਕਰਕੇ ਲੋਕ ਸਾਡੇ ਨਾਲ ਆ, ਦੇਖੋ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆ ਰਹੇ ਆ, ਇਸ ਕਰਕੇ ਉਹ ਬੰਨ ਲਵਾਉਣ ਵਾਸਤੇ ਆਏ ਆ। ਇੱਕ ਰਾਹੋਂ ਰੋਡ ਦਾ ਮੁੱਦਾ ਉਹ ਬੇਸ ਹੈ ਕਿ ਇੱਕ ਮਾਈਨਿੰਗ ਬੰਦ ਕੀਤੀ ਜਾਵੇ।
ਇਹ ਸਾਡੇ ਨਾਲ ਤਾਜ ਪਰਮਿੰਦਰ ਸੋਨੂ ਸੀਗੇ, ਜਿਹੜੇ ਕਹਿੰਦੇ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜੀ ਕਿਸਾਨ ਯੂਨੀਅਨ ਹੈ ਉਹਦੇ ਸੱਦੇ ਦੇ ਉੱਤੇ ਪਹੁੰਚੇ ਆ। ਜੇਕਰ ਸਰਕਾਰ ਦੀ ਹੁਣ ਵੀ ਕੰਨ ਨਾ ਖੁੱਲੇ, ਅੱਖਾਂ ਨਾ ਖੁੱਲੀਆਂ, ਤਾਂ ਉਹ ਜਿਹੜਾ ਸੰਘਰਸ਼ ਆ ਹੋਰ ਤੇਜ਼ ਕਰਨਗੇ। ਕੈਮਰਾਮੈਨ ਹੈਪੀ ਦੇ ਨਾਲ Punjabprimetv ਦੇ ਲਈ ਰਵੀ ਭਾਟੀਆ।